ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਕਿਸ ਤਰ੍ਹਾਂ ਨਾਲ ਕਿਸਾਨਾਂ ਦਾ ਕਚੁੰਬਰ ਕੱਢਦੀ ਹੈ, ਉਹਦੀ ਇੱਕ ਉਦਾਹਰਨ ਹਰ ਸਾਲ ਪਿਆਜ਼ਾਂ ਦੇ ਉੱਤੇ ਲਾਈ ਜਾਂਦੀ ਐਕਸਪੋਰਟ ਡਿਊਟੀ ਤੋਂ ਪਤਾ ਲੱਗਦੀ ਹੈ। ਜਦੋਂ ਪਿਆਜ਼ ਦੇਸ਼ ਤੋਂ ਬਾਹਰ ਭੇਜਣੇ ਹੁੰਦੇ ਹੈ ਤਾਂ ਉਹਦੇ ਉੱਤੇ ਉਸ ਵਕਤ ਐਕਸਪੋਰਟ ਡਿਊਟੀ ਲਾ ਦਿੱਤੀ ਜਾਂਦੀ ਹੈ ਜਦੋਂ ਕਿਸਾਨਾਂ ਨੇ ਫਸਲ ਵੇਚਣੀ ਹੁੰਦੀ ਹੈ। ਜਾਣੀ ਕਿਸਾਨਾਂ ਦੀ ਫਸਲ ਕੋਈ ਛੇ ਬਾਹਰ ਜਾਵੇ, ਮੰਡੀ ਵਧੇ, ਉਹਨਾਂ ਦਾ ਰੇਟ ਨਾ ਵੱਧ ਜਾਵੇ, ਉਹਨਾਂ ਤੋਂ ਸਸਤੀ ਖਰੀਦੀ ਜਾ ਸਕੇ, ਇਸ ਗੱਲ ਲਈ ਕਿਸਾਨਾਂ ਦੀ ਲੁੱਟ ਕਰ ਲਈ ਜਾਂਦੀ ਹੈ। ਜਦੋਂ ਉਹ ਪਿਆਜ਼ ਕਿਸਾਨਾਂ ਕੋਲੋਂ ਆ ਜਾਂਦੇ ਆ ਜਾਂ ਬਹੁਤ ਥੋੜ੍ਹੇ ਰਹਿ ਜਾਂਦੇ ਆ, ਉਸ ਤੋਂ ਬਾਅਦ ਉਹ ਐਕਸਪੋਰਟ ਡਿਊਟੀ ਖਤਮ ਕਰ ਲਈ ਜਾਂਦੀ ਹੈ। ਇਸ ਸਾਲ ਵੀ ਇਸ ਤਰ੍ਹਾਂ ਹੋਇਆ। ਪਹਿਲਾਂ ਵੀਹ ਪਰਸੈਂਟ ਐਕਸਪੋਰਟ ਡਿਊਟੀ ਲਾਤੀ ਪਿਆਜ਼ ਦੇ ਉੱਤੇ, ਹੁਣ ਇਹ ਐਲਾਨ ਕਰਤਾ ਵੀ ਇੱਕ ਅਪ੍ਰੈਲ ਤੋਂ ਇਹ ਡਿਊਟੀ ਅਸੀਂ ਹਟਾ ਲਾਂਗੇ। ਜਾਣੀ ਵਪਾਰੀਆਂ ਕੋਲ ਕਿਸਾ ਚਲਿਆ ਗਿਆ ਹੋਊਗਾ ਪਿਆਜ਼ ਅਤੇ ਉਹ ਉਹਦਾ ਫਾਇਦਾ ਲੈ ਲੈਣਗੇ, ਕਿਸਾਨ ਜਿਹੜੇ ਹੈ ਉਹ ਮਾਰੇ ਹੀ ਜਾਣੇ ਹੈ। ਅਤੇ ਇਸ ਤਰ੍ਹਾਂ ਕੰਜ਼ਿਊਮਰ ਜਿਹੜੇ ਸਾਡੇ ਜਿਹੜੇ ਖਪਤਕਾਰ ਨੇ, ਉਹਨਾਂ ਦਾ ਵੀ ਬੁਰਾ ਹਾਲ ਰਹਿੰਦਾ ਹੈ। ਕਿਸਾਨ ਸਭਾ ਜਿਹੜੀ ਉੱਥੇ ਕੰਮ ਕਰਦੀ ਹੈ ਮਹਾਰਾਸ਼ਟਰ ਦੇ ਵਿੱਚ ਖਾਸ ਤੌਰ 'ਤੇ, ਕਿਉਂਕਿ ਉੱਥੇ ਜ਼ਿਆਦਾ ਹੁੰਦਾ ਪਿਆਜ਼, ਉਹਨਾਂ ਨੇ ਮੰਗ ਕੀਤੀ ਹੈ ਵੀ ਇਹਦੇ ਬਾਰੇ ਐਕਸਪੋਰਟ ਦੀ ਇੱਕ ਪੱਕੀ ਤੁਸੀਂ ਨੀਤੀ ਬਣਾਓ ਵੀ ਕਦੋਂ ਕੀ ਕਰਨਾ ਅਤੇ ਕਿਸ ਤਰ੍ਹਾਂ ਕਰਨਾ, ਤਾਂ ਕਿ ਐਕਸਪੋ ਜਿਹੜੇ ਸਾਡੇ ਖਪਤਕਾਰ ਨੇ ਉਹਨਾਂ ਦੀ ਦਾ ਵੀ ਧਿਆਨ ਰੱਖਿਆ ਜਾ ਸਕੇ, ਕਿਸਾਨਾਂ ਦਾ ਵੀ ਧਿਆਨ ਰੱਖਿਆ ਜਾਵੇ ਅਤੇ ਵਿਚੋਲੇ ਜਿਹੜੇ ਹੈ, ਜਿਨ੍ਹਾਂ ਦਾ ਧਿਆਨ ਤੁਸੀਂ ਇਕੱਲਾ ਸਿਰਫ ਉਹਨਾਂ ਦੇ ਹੀ ਰੱਖਦੇ ਹੋ, ਹੋਰ ਦਾ ਨਹੀਂ ਰੱਖਦੇ, ਉਹ ਉਹਨਾਂ ਨੂੰ ਵੀ ਠੀਕ ਮਾਰਜਨ ਮਿਲੇ, ਬੇਹਿਸਾਬੇ ਮਾਰਜਨ ਉਹਨਾਂ ਨੂੰ ਨਾ ਮਿਲਣ। ਦੂਸਰੀ ਗੱਲ ਦੋਸਤੋ ਇਹ ਹੈ ਵੀ ਕੱਲ੍ਹ ਇੱਕ ਬਹੁਤ ਮਸ਼ਹੂਰ ਕਮੇਡੀਅਨ ਨੇ, ਜਿਨ੍ਹਾਂ ਨੂੰ ਸਟੈਂਡ ਅਪ ਕਮੇਡੀਅਨ ਕਹਿੰਦੇ ਆ, ਕੁਨਾਲ ਕਾਮਰਾ। ਅੱਗੇ ਵੀ ਉਹਨਾਂ ਦੇ ਬਹੁਤ ਸਾਰੇ ਪੰਗੇ ਸਰਕਾਰ ਨਾਲ, ਦੂਜਿਆਂ ਨਾਲ ਰਹੇ ਹੈ। ਉਹਦੇ ਸ਼ੋਅ ਵੀ ਬੀਜੇਪੀ ਦੇ ਬੰਦਿਆਂ ਨੇ, ਆਰ ਐਸ ਐਸ ਦੇ ਬੰਦਿਆਂ ਨੇ, ਬਜਰੰਗ ਦਲ ਵਾਲਿਆਂ ਨੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਕੈਂਸਲ ਕਰਾਏ ਆ ਰੌਲੇ ਪਾ ਕੇ। ਹੁਣ ਦੋ ਘਟਨਾਵਾਂ ਵਾਪਰੀਆਂ ਨੇ। ਇੱਕ ਤਾਂ ਇਹ ਕਿ ਵੀ ਉਸ ਨੇ ਬੰਬੇ ਦਾ ਜਿਹੜਾ ਇੱਕ ਥਾਂ ਹੈਗਾ ਏਰੀਆ, ਉੱਥੇ ਦੇ ਇੱਕ ਹੋਟਲ ਜਿਹੜਾ ਹੈ ਖਾਰ ਹੋਟਲ, ਉੱਥੇ ਉਹਨੇ ਇੱਕ ਵੀਡੀਓ, ਇੱਕ ਆਪਣੀ ਜਿਹੜੀ ਸਟੈਂਡ ਅਪ ਕਮੇਡੀਅਨ ਹੈ ਉਹਦੀ ਰਿਕਾਰਡਿੰਗ ਕੀਤੀ ਹੋਟਲ ਦੇ ਵਿੱਚ। ਉਸ ਰਿਕਾਰਡਿੰਗ ਦੇ ਵਿੱਚ ਉਹਨਾਂ ਨੇ ਜਿਹੜਾ ਸਾਬਕਾ ਮੁੱਖ ਮੰਤਰੀ ਹੈ ਮਹਾਰਾਸ਼ਟਰ ਦਾ ਅਤੇ ਅੱਜ ਕੱਲ੍ਹ ਡਿਪਟੀ ਮੁੱਖ ਮੰਤਰੀ ਹੈ ਏਕਨਾਥ ਸ਼ਿੰਦੇ, ਉਹਦੇ 'ਤੇ ਜਿਹੜਾ ਹੈ ਕਟਾਕਸ਼ ਮਾਰਿਆ ਹੈ ਅਤੇ ਉਹਨੂੰ ਬਿਨਾਂ ਉਹਦਾ ਨਾਂ ਲਏ ਗੱਦਾਰ ਕਿਹਾ, ਹੋਰ ਗੱਲਾਂ ਕਹੀਆਂ ਨੇ। ਸਭ ਨੂੰ ਪਤਾ ਲੱਗਦਾ ਵੀ ਉਹ ਕਿਹਦੇ ਲਈ ਕਿਹਾ ਹੈਗਾ ਅਤੇ ਉਹਦੇ 'ਤੇ ਇਤਰਾਜ਼ ਕਰਨਾ ਸ਼ਿਵ ਸੈਨਿਕਾਂ ਦਾ ਪੂਰਾ ਅਧਿਕਾਰ ਹੈ, ਅਸੀਂ ਉਹਨਾਂ ਦੇ ਇਤਰਾਜ਼ 'ਤੇ ਨਹੀਂ ਕਰਦੇ, ਅਤੇ ਉਹਨਾਂ ਨੂੰ ਵੀਡੀਓ ਬਣਾਉਣ ਦਾ ਵੀ ਪੂਰਾ ਅਧਿਕਾਰ ਹੈ ਅਤੇ ਉਹ ਅਧਿਕਾਰ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਕੋਈ ਗਾਲ ਨਹੀਂ ਕੱਢ ਰਹੇ, ਕੋਈ ਹੋਰ ਸ਼ਬਦ ਨਹੀਂ ਵਰਤ ਰਹੇ, ਉਹ ਆਪਣੀ ਭਾਸ਼ਾ ਦੇ ਵਿੱਚ ਗੱਲਾਂ ਕਹਿੰਦੇ ਹੈ।
ਤੇ ਸ਼ਿਵ ਸੈਨਾ ਵਾਲਿਆਂ ਨੇ ਉਸ ਹੋਟਲ ਦੀ ਜਾ ਕੇ ਪੂਰੀ ਭੰਨ ਤੋੜ ਕੀਤੀ ਹੈ। ਉਹਦੀਆਂ ਵੀਡੀਓਜ਼ ਦੇਖੀਆਂ ਜਾ ਸਕਦੀਆਂ ਨੇ। ਉਹਨਾਂ ਨੇ ਉੱਥੋਂ ਦੀਆਂ ਕੁਰਸੀਆਂ, ਸਟੇਜ, ਬਾਕੀ ਸਮਾਨ ਪੂਰਾ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਕੀਤਾ ਹੈਗਾ। ਹੁਣ ਅਸੀਂ ਸਵਾਲ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਉਹ ਕੁਛ ਹੋਰ ਸਵਾਲ ਵੀ ਕਰਦੇ ਆ ਕਿ ਜਿਹੜਾ ਜੇ ਹੁਣ ਜੇ ਤਾਂ ਮੁਸਲਮਾਨ ਨਾਗਪੁਰ ਦੇ ਵਿੱਚ ਉਹਨਾਂ ਨੇ ਜਦੋਂ ਦੰਗੇ ਹੋਏ ਹੈ, ਕੋਈ ਕਿਸੇ ਦੇ ਘਰ ਸੜੇ ਹੈ, ਤਾਂ ਮੁੱਖ ਮੰਤਰੀ ਦਾ ਬਿਆਨ ਸ਼ਾਂਤੀ ਬਾਰੇ ਘੱਟ ਅਤੇ ਇਸ ਗੱਲ ਬਾਰੇ ਜ਼ਿਆਦਾ ਆਇਆ ਵੀ ਜਿਹੜਾ ਨੁਕਸਾਨ ਜਿਹਨੇ ਕੀਤਾ ਉਹਦੇ ਤੋਂ ਉਹਦੀ ਭਰਪਾਈ ਕੀਤੀ ਜਾਊਗੀ। ਮੁੱਖ ਮੰਤਰੀ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਉਹ ਹੋਟਲ ਹੈ, ਉਹਦੀ ਜਿਹੜੀ ਭੰਨ ਤੋੜ ਕੀਤੀ ਹੈ ਸ਼ਿਵ ਸੈਨਾ ਵਾਲਿਆਂ ਨੇ, ਤੁਹਾਡੇ ਨਾਲ ਦੇ ਮੁੱਖ ਮੰਤਰੀ ਦੀ ਪਾਰਟੀ ਦੇ ਬੰਦਿਆਂ ਨੇ, ਉਹਨਾਂ ਤੋਂ ਕਦੋਂ ਭਰਪਾਈ ਕਰਾਓਗੇ? ਨੰਬਰ ਇੱਕ। ਨੰਬਰ ਦੋ, ਉਹਨਾਂ ਨੂੰ ਹੋਟਲ ਤੋੜਨ ਦਾ ਅਧਿਕਾਰ ਹੈ? ਕੋਈ ਕਾਨੂੰਨੀ ਗੱਲ ਹੈ? ਜੇ ਉਹ ਗੈਰ ਕਾਨੂੰਨੀ ਹੈ ਤਾਂ ਉਹਨਾਂ 'ਤੇ ਪਰਚਾ ਦਰਜ ਕਿਉਂ ਨਹੀਂ? ਦੂਸਰੀ ਗੱਲ। ਤੀਸਰੀ ਗੱਲ ਕਿ ਸ਼ਿਵ ਸੈਨਾ ਦੇ ਕੁਛ ਲੀਡਰਾਂ ਦੇ ਬਿਆਨ ਨੇ। ਇੱਕ ਲੀਡਰ ਮਹਾਸੇ, ਉਹਦਾ ਬਿਆਨ ਹੈ ਵੀ ਅਸੀਂ ਉਸ ਨੂੰ ਸਮਝ ਲਵੇ ਕੁਨਾਲ ਕਾਮਰਾ, ਉਹਨੂੰ ਜਿਵੇਂ ਸ਼ਿਵ ਸੈਨਿਕ ਜਵਾਬ ਦਿੰਦੇ ਹੁੰਦੇ ਹੈ ਉਸ ਤਰ੍ਹਾਂ ਦਾ ਜਵਾਬ ਦੇਵਾਂਗੇ, ਜਾਣੀ ਕਿ ਉਹਦੀ ਕੁਟਾਈ ਕਰਾਂਗੇ। ਉਹ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਕੀ ਉਹਦੇ 'ਤੇ ਪਰਚਾ ਦਰਜ ਕਰ ਰਹੇ ਹੋ? ਅਗਲੀ ਗੱਲ, ਸ਼ਿਵ ਸੈਨਾ ਦੇ ਕੁਛ ਹੋਰ ਬੰਦਿਆਂ ਨੇ ਕਿਹਾ ਕਿ ਅਸੀਂ ਸਾਰੇ ਦੇਸ਼ ਦੇ ਵਿੱਚ ਕੁਨਾਲ ਕਾਮਰਾ ਦਾ ਪਿੱਛਾ ਕਰਾਂਗੇ, ਜਿੱਥੇ ਜਾਊ ਉਹਨੂੰ ਜਾ ਕੇ ਸ਼ੋਅ ਨਹੀਂ ਕਰਨ ਦੇਣੇ ਅਤੇ ਉਹ ਦੇਸ਼ ਛੱਡ ਕੇ ਭੱਜਣ ਲਈ ਮਜਬੂਰ ਹੋ ਜਾਊਗਾ। ਇਹੋ ਜਿਹੀਆਂ ਧਮਕੀਆਂ ਦੇਣਾ ਕਾਨੂੰਨੀ ਗੱਲ ਹੈ? ਉਹਨਾਂ 'ਤੇ ਕਦੋਂ ਐਕਸ਼ਨ ਲਓਗੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਉਹਦੀਆਂ ਗੱਲਾਂ 'ਤੇ ਇਤਰਾਜ਼ ਹੈ, ਉਹਦੇ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕਰੋ, ਪੁਲਿਸ ਸ਼ਿਕਾਇਤ ਹੋ ਜਾਵੇ, ਕੋਈ ਹੋਰ ਅਦਾਲਤੀ ਗੱਲਾਂ ਹੋ ਜਾਣ, ਵੱਖਰੀ ਗੱਲ। ਪਰ ਜਿਹੜੀਆਂ ਆਹ ਧਮਕੀਆਂ ਨੇ ਗੁੰਡਿਆਂ ਵਾਲੀਆਂ, ਇਹ ਕਿਸੇ ਰਾਜਨੀਤਿਕ ਪਾਰਟੀ ਦੀਆਂ ਧਮਕੀਆਂ ਨਹੀਂ, ਅਤੇ ਇਹਨਾਂ 'ਤੇ ਕਦੋਂ ਐਕਸ਼ਨ ਲੈ ਰਹੇ ਹੋ? ਇਹ ਸਾਨੂੰ ਇਹਦੇ 'ਚ ਤੁਹਾਡੀ ਦਿਲਚਸਪੀ ਹੋ। ਦੂਸਰੀ ਗੱਲ, ਵੈਸੇ ਉਂਝ ਇੱਕ ਵੀਡੀਓ ਕੁਨਾਲ ਕਾਮਰਾ ਦੀ ਚੱਲ ਰਹੀ ਹੈ। ਇੱਕ ਬਹੁਤ ਪਿਆਰਾ ਗੀਤ ਹੋਇਆ ਕਰਦਾ ਸੀ, ਹਮ ਹੋਂਗੇ ਕਾਮਯਾਬ ਏਕ ਦਿਨ, ਬਹੁਤ ਖੂਬਸੂਰਤ ਗੀਤ ਹੈ। ਉਸੇ ਟਿਊਨ ਦੇ ਉੱਤੇ ਉਹਨੇ ਇੱਕ ਗੀਤ ਬਣਾਇਆ, ਹਮ ਹੋਂਗੇ ਕੰਗਾਲ ਏਕ ਦਿਨ। ਜੋ ਕੁਛ ਅੱਜ ਕਰ ਰਹੇ ਹੈ, ਜਿਵੇਂ ਲੋਕਾਂ ਨੂੰ ਪਾਲ ਰਹੇ ਹੈ ਮੋਦੀ ਹੁਣੀ ਅਤੇ ਹੋਰ ਬੀਜੇਪੀ, ਆਰਐਸਐਸ, ਉਹਦੇ ਉੱਤੇ ਉਹਨੇ ਬੜਾ ਕਟਾਕਸ਼ ਮਾਰਿਆ। ਉਹ ਗੀਤ ਜ਼ਰਾ ਜ਼ਰੂਰ ਸੁਣਨ ਵਾਲਾ ਹੈ ਪਿਆਰੇ ਮਿੱਤਰੋ, YouTube ਤੋਂ ਕੱਢ ਕੇ ਜ਼ਰੂਰ ਸੁਣ ਲਿਓ, ਹਮ ਹੋਂਗੇ ਕੰਗਾਲ ਏਕ ਦਿਨ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਕਰਨੀ ਹੈ ਦੋਸਤੋ ਵੀ ਬੀਜੇਪੀ ਦੇ ਵਿੱਚ ਕਿੰਨਾ ਕੁ ਚੰਗਾ ਕੰਮ ਚੱਲ ਰਿਹਾ ਹੈ। ਕਹਿੰਦੇ ਆ ਵੀ ਸਾਡੇ ਅਸੀਂ ਸਾਡੇ 'ਚ ਕਰਪਸ਼ਨ ਕੋਈ ਨਹੀਂ। ਬੀਜੇਪੀ ਦੇ ਗੋਆ ਦਾ ਇੱਕ ਐਮ ਐਲ ਏ ਜਿਹੜਾ ਹੈ, ਪਾਂਡੂ ਰੰਗ ਮਧੈਕਰ, ਪਾਂਡੂ ਰੰਗ ਮਧੈਕਰ, ਉਹਨੇ ਆਪਣੀ ਸਰਕਾਰ ਦੇ ਉੱਤੇ, ਉਹ ਪਹਿਲਾਂ ਮੰਤਰੀ ਵੀ ਰਿਹਾ, ਉਹਨੇ ਆਪਣੀ ਸਰਕਾਰ ਦੇ ਉੱਤੇ, ਗੋਆ ਦੀ ਸਰਕਾਰ ਦੇ ਉੱਤੇ ਇਲਜ਼ਾਮ ਲਾਇਆ ਹੈ ਕਿ ਇੱਥੇ ਕਰਪਸ਼ਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਹੋ ਰਿਹਾ ਹੈ। ਮੈਂ ਆਪਣਾ ਇੱਕ ਨਿੱਜੀ ਕੰਮ ਕਰਨ ਲਈ ਮੈਨੂੰ ਪੰਦਰਾਂ ਤੋਂ ਵੀਹ ਲੱਖ ਰੁਪਈਆ ਦੇਣਾ ਪਏਗਾ। ਉਹ ਇੱਕ ਬੰਦਾ ਐਮ ਐਲ ਏ ਕਹਿ ਰਿਹਾ, ਰਾਜ ਕਰਦੀ ਪਾਰਟੀ ਦਾ ਐਮ ਐਲ ਏ ਕਹਿ ਰਿਹਾ, ਤੇ ਉਹਨਾਂ ਤੇ ਕੋਈ ਐਕਸ਼ਨ ਨਹੀਂ। ਫਿਰ ਉਹ ਬੰਦਾ ਜਿਹੜਾ ਹੈ ਬੀਜੇਪੀ ਦੇ general secretary mister B L Santosh ਨੂੰ ਮਿਲਦਾ ਤੇ ਉਹਦੇ ਕੋਲ ਵੀ ਆਪਣੀਆਂ ਗੱਲਾਂ ਦੱਸਦਾ, ਦੁੱਖ ਰੋਂਦਾ, ਤਾਂ ਵੀ ਕੋਈ ਕਾਰਵਾਈ ਨਹੀਂ। ਕੀ ਬੀਜੇਪੀ ਨੂੰ ਭ੍ਰਿਸ਼ਟਾਚਾਰ ਮੁਕਤ ਪਾਰਟੀ ਕਿਹਾ ਜਾ ਸਕਦਾ ਹੈ? ਦੂਜੀ ਵੰਨਗੀ, ਯੂਪੀ ਦੇ ਵਿੱਚ ਗਾਜ਼ੀਆਬਾਦ ਦੇ ਨਾਲ ਲੋਨੀ ਸੀਟ ਹੈ ਇੱਕ ਵਿਧਾਨ ਸਭਾ ਦੀ, ਉੱਥੋਂ ਦੇ ਇੱਕ ਐਮ ਐਲ ਏ ਨੇ ਲੋਨੀ ਦੇ, ਨੰਦ ਕਿਸ਼ੋਰ ਗੁਰਜਰ। ਨੰਦ ਕਿਸ਼ੋਰ ਗੁਰਜਰ ਜੀ ਕਹਿੰਦੇ ਕਿ ਯੂਪੀ ਦੇ ਵਿੱਚ ਇਸ ਵਕਤ ਜਿਹੜੀ ਸਰਕਾਰ ਹੈ, ਜਿੰਨੀਆਂ ਵੀ ਪਹਿਲਾਂ ਸਰਕਾਰਾਂ ਹੋਈਆਂ ਉਹਨਾਂ 'ਚ ਸਭ ਤੋਂ ਵੱਧ ਭ੍ਰਿਸ਼ਟ ਸਰਕਾਰ ਹੈ। ਅਗਲੀ ਗੱਲ ਉਹ ਕਹਿੰਦੇ ਹੈ ਕਿ ਇੱਥੋਂ ਦੀ ਜਿਹੜੀ ਯੋਗੀ ਦੀ ਸਰਕਾਰ ਹੈ ਉਹ ਬਹੁਤ ਵੱਡੇ ਭ੍ਰਿਸ਼ਟ ਅਫਸਰਾਂ ਦੇ ਦਬਾਅ ਥੱਲੇ ਕੰਮ ਕਰਦੀ ਹੈ, ਤੇ ਉਹਦਾ ਇਹ ਬਿਆਨ ਆ ਗਿਆ। ਤਾਂ ਬੀਜੇਪੀ ਦੇ ਜਿਹੜਾ ਨੈਸ਼ਨਲ ਪ੍ਰੈਜ਼ੀਡੈਂਟ ਹੈ ਮਿਸਟਰ ਜੇ ਪੀ ਨੱਡਾ ਜੀ, ਉਹਨਾਂ ਨੂੰ ਤਕਲੀਫ ਹੋਈ। ਉਹਨਾਂ ਨੇ ਸੂਬੇ ਦੇ ਪ੍ਰਧਾਨ ਨੂੰ ਕਿਹਾ ਕਿ ਤੂੰ ਇਹਦੇ ਤੋਂ ਸ਼ੋਅ ਕਾਜ਼ ਨੋਟਿਸ ਇਹ ਭੇਜ ਇਹਨੂੰ। ਸੂਬੇ ਦਾ ਪ੍ਰਧਾਨ ਹੈ ਜਿਹੜਾ ਭੁਪਿੰਦਰ ਸਿੰਘ ਚੌਧਰੀ, ਉਹਨੇ ਉਸ ਐਮ ਐਲ ਏ ਨੂੰ ਕਾਰਨ ਦੱਸੋ ਨੋਟਿਸ ਪਾਇਆ ਹੈਗਾ ਵੀ ਕਿਉਂ ਨਾ ਤੇਰੇ ਤੇ ਕਾਰਵਾਈ ਕਰਤੀ ਜਾਵੇ। ਹੁਣ ਕਾਰਨ ਦੱਸੋ ਤੋਂ ਬਾਅਦ ਉਹ ਕੀ ਕਹਿੰਦਾ ਕੀ ਨਾ ਕਹਿੰਦਾ ਇਹ ਤਾਂ ਉਹਨੂੰ ਪਤਾ ਜਵਾਬ, ਪਰ ਜੇ ਇੱਕ ਰਾਜਨੀਤਿਕ ਪਾਰਟੀ, ਇੱਕ ਰਾਜ ਕਰਦੀ ਪਾਰਟੀ ਦਾ ਐਮ ਐਲ ਏ ਆਪਣੀ ਸਰਕਾਰ ਨੂੰ ਸਭ ਤੋਂ ਵੱਧ ਭ੍ਰਿਸ਼ਟ ਸਰਕਾਰ ਕਹਿ ਰਿਹਾ ਹੈ, ਤਾਂ ਫਿਰ ਹੋਰ ਸਰਟੀਫਿਕੇਟਾਂ ਦੀ ਕੀ ਲੋੜ ਹੈ ਉਹਨਾਂ ਨੂੰ? ਮੋਦੀ ਜੀ ਤੁਸੀਂ ਸੁਣ ਰਹੇ ਹੋ, ਤੁਸੀਂ ਤਾਂ ਕਹਿੰਦੇ ਸੀ ਮੈਂ ਨਾ ਖਾਊਂਗਾ ਨਾ ਖਾਣੇ ਦੂੰਗਾ, ਤੁਹਾਡੇ ਤਾਂ ਆਹ ਕੁਛ ਹੋ ਰਿਹਾ। ਦੋ ਸੂਬਿਆਂ ਦੀਆਂ ਖਬਰਾਂ ਨੇ ਇੱਕੋ ਦਿਨ ਦੇ ਵਿੱਚ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।